ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਰਸੋਈ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਸਾਗ। ਬਹੁਤ ਹੀ ਵਧੀਆ ਦੇਸੀ ਤਰੀਕੇ ਨਾਲ ਆਪਾਂ ਦਾਤ ਨਾਲ ਕੱਟ ਕੇ ਸਾਗ ਅੱਜ ਹੈ ਜੋ ਬਣਾਵਾਂਗੇ। ਆਪਾਂ ਸਾਗ ਨੂੰ ਕੱਟ ਲਿਆ ਹੈ ਜੀ। ਆਪਾਂ ਬਾਲਟੀ ਵਿੱਚ ਸਾਗ ਪਾ ਕੇ, ਪਾਣੀ ਪਾ ਕੇ ਉਹਨੂੰ ਚੰਗੀ ਤਰ੍ਹਾਂ ਧੋ ਲਾਂਗੇ। ਧੋਣ ਤੋਂ ਬਾਅਦ ਉਹਨੂੰ ਆਪਾਂ ਪਤੀਲੇ ਦੇ ਵਿੱਚ ਪਾਵਾਂਗੇ। ਆਪਣਾ ਸਾਗ ਰਿੱਝਣਾ ਸ਼ੁਰੂ ਹੋ ਚੁੱਕਾ ਹੈ ਜੀ, ਦੇਖੋ। ਹੁਣ ਇਹਦੇ ਵਿੱਚ ਆਪਾਂ ਗ੍ਰੈਂਡ ਕਰਕੇ ਮਸਾਲਾ, ਹਰੀ ਮਿਰਚ, ਲਸਣ ਅਤੇ ਅਦਰਕ ਪਾਤਾ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਰੱਖ ਦਾਂਗੇ। ਹੁਣ ਆਪਾਂ ਸਾਗ ਨੂੰ ਮੱਕੀ ਦਾ ਆਟਾ ਪਾ ਕੇ ਚੰਗੀ ਤਰ੍ਹਾਂ ਘੋਟ ਲਿਆ ਹੈ ਜੀ। ਦੇਖੋ ਕਿੰਨਾ ਵਧੀਆ ਸਾਗ ਮਿਕਸ ਹੋ ਚੁੱਕਾ ਹੈ ਵਿੱਚ ਮੱਕੀ ਦਾ ਆਟਾ। ਲਓ ਜੀ, ਹੁਣ ਆਪਾਂ ਲਾਵਾਂਗੇ ਸਾਗ ਨੂੰ ਤੜਕਾ ਗ੍ਰੈਂਡ ਕਰਕੇ ਵਧੀਆ। ਆਪਾਂ ਪਾਤਾ ਹੈ ਜੀ ਪਿਆਜ਼, ਹਰੀ ਮਿਰਚ ਨੂੰ ਚੰਗੀ ਤਰ੍ਹਾਂ ਗ੍ਰੈਂਡ ਕਰਕੇ ਆਪਾਂ ਮਿਕਸ ਕਰ ਲਿਆ ਹੈ ਜੀ।
ਬੋਲ ਗਈ।
ਆਪਾਂ ਲਾਤਾ ਤੜਕਾ। ਚੰਗੀ ਤਰ੍ਹਾਂ ਬਰਾਊਨ ਹੋਣ 'ਤੇ ਪਿਆਜ਼ ਉਦੋਂ ਬਾਅਦ ਵਿੱਚ ਪਾ ਦੇਣਾ ਹੈ ਜੀ, ਪਾ ਦੇਣਾ ਹੈ ਜੀ ਸਾਗ। ਸਾਗ ਦਾ ਕਲਰ ਦੇਖੋ ਕਿੰਨਾ ਪਿਆਰਾ ਬਣਿਆ ਹੈ।